ਅੱਜ ਕੱਲ੍ਹ ਨਾ ਆਪਣੇ ਕਿਸਾਨ ਵੀਰ ਬਹੁਤ ਜ਼ਿਆਦਾ ਪਰੇਸ਼ਾਨੀ ਦੇ ਵਿੱਚ ਆ। ਕਹਿੰਦੇ ਯਾਰ ਸਾਡੀ ਕਣਕ ਤਾਂ ਨਾ ਪੀਲੀ ਪੈਂਦੀ ਜਾਂਦੀ ਆ, ਆਹ ਨੋਕਾਂ ਜਿਹੀਆਂ ਨਾ ਖੱਟੀਆਂ ਜਿਹੀਆਂ ਹੋਈ ਜਾਂਦੀਆਂ, ਦਿਨੋਂ ਦਿਨ ਵੱਧਦੀਆਂ ਜਾਂਦੀਆਂ, ਕੀ ਕਰੀਏ, ਕਿਹੜੀ ਬਿਮਾਰੀ ਆ ਇਹ? ਇੱਕ ਤਾਂ ਧੁੱਪ ਨਹੀਂ ਨਿਕਲਦੀ, ਜੇ ਧੁੱਪ ਨਿਕਲੇ ਤਾਂ ਅਸੀਂ ਸਪਰੇਅ ਕਰੀਏ। ਤਾਂ ਦੋਸਤੋ ਸਾਰਾ ਪੰਗਾ ਧੁੱਪ ਦਾ ਹੀ ਆ। ਜਿੱਦੇ ਧੁੱਪ ਨਿਕਲ ਆਈ ਨਾ, ਬਸ ਚਾਰ ਕੁ ਧੁੱਪਾਂ ਲੱਗਣੀਆਂ, ਇਹਨੇ ਆਪਣੇ ਆਪ ਹੀ ਠੀਕ ਹੋ ਜਾਣਾ। ਇਹ ਸਾਰਾ ਮੌਸਮ ਕਰਕੇ ਆ, ਕੋਈ ਬਿਮਾਰੀ ਨਹੀਂ। ਬਸ ਜਿੱਦੇ ਦੋ ਚਾਰ ਧੁੱਪਾਂ ਲੱਗੀਆਂ, ਕਣਕ ਆਪਣੀ ਕਾਲੀ ਸ਼ਾਹ ਬਣ ਜਾਵੇਗੀ। ਪਰੰਤੂ ਜਿੰਨਾ ਕਿਸਾਨ ਵੀਰੇ ਕਣਕ ਸੱਚੀਓ ਖਰਾਬ ਹੋ ਰਹੀ ਹੈ, ਮੰਨ ਕੇ ਚੱਲੋ ਪਾਣੀ ਭਾਰਾ ਲੱਗ ਗਿਆ ਜਾਂ ਕੱਖਾਂ ਵਾਲੀ ਸਪਰੇਅ ਦਾ ਅਸਰ ਹੋ ਗਿਆ। ਖਾਸ ਕਰਕੇ ਕਾਫੀ ਕਿਸਾਨ ਵੀਰਾਂ ਦੇ ਫੋਨ ਆ ਰਹੇ ਆ ਕਿ ਸਾਡੇ ਐਕਸੀਅਲ ਪਲੱਸ ਟੌਪਿਕ ਕੀਤੀ ਸੀ, ਉਹ ਥੋੜ੍ਹਾ ਧੱਕਾ ਮਾਰ ਗਈ, ਰੇਤਲੀਆਂ ਜ਼ਮੀਨਾਂ ਵਿੱਚ ਪੱਤੇ ਪੀਲੇ ਜਿਹੇ ਪੈ ਰਹੇ ਆ। ਤਾਂ ਜਿਵੇਂ ਹੀ ਧੁੱਪ ਨਿਕਲੇ ਤੁਸੀਂ Sada Kisan ਘੋਲ ਦੀ ਵਰਤੋਂ ਜ਼ਰੂਰ ਕਰਨੀ ਆ। ਤਾਂ Sada Kisan ਘੋਲ ਦੇ ਵਿੱਚ ਤੁਸੀਂ ਕੀ ਕਰਨਾ, ਪ੍ਰੋਪੀਨੇਬ 70% ਤੇ ਲੈਣਾ ਫੰਗੀਸਾਈਡ, ਕਿੰਨਾ, 400 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ, ਨਾਲ 1.5 ਤੋਂ 2 ਕਿਲੋ ਤੱਕ ਬਰੀਕ ਯੂਰੀਆ, ਨਾਲ 100 ਗ੍ਰਾਮ ਤੋਂ ਲੈ ਕੇ 125 ਗ੍ਰਾਮ ਤੱਕ ਚਲੇਟਡ ਲੋਹਾ ਤੇ ਨਾਲ ਹੀ ਤੁਸੀਂ ਹਿਊਮਿਕ ਐਸਿਡ ਐਡ ਕਰ ਲੈਣਾ। ਚਾਰਾਂ ਦਾ ਘੋਲ ਅਲੱਗ-ਅਲੱਗ ਬਣਾ ਕੇ ਇਕੱਠੀ ਸਪਰੇਅ ਕਰ ਦੇਣੀ ਆ। ਸਾਵਧਾਨੀ ਵਰਤਣੀ ਆ ਕਿ ਸਿੱਧਾ ਪ੍ਰੈਸ਼ਰ ਪੱਤਿਆਂ 'ਤੇ ਨਹੀਂ ਮਾਰਨਾ ਤੇ ਪਾਣੀ 100 ਲੀਟਰ ਤੋਂ ਆਪਾਂ ਪਲੱਸ ਲਾਉਣਾ। ਬਸ ਇੰਨਾ ਕੁ ਕੰਮ ਕਰਨਾ, ਤੁਹਾਡੀ ਇੱਕੋ ਸਪਰੇਅ ਨਾਲ ਤੁਹਾਡੀ ਕਣਕ ਐਂ ਕਾਲੀ ਸ਼ਾਹ ਬਣ ਜਾਵੇਗੀ। 2 ਦਿਨਾਂ ਬਾਅਦ ਹੀ ਤੁਹਾਨੂੰ ਐਂ ਲੱਗੂਗਾ ਸਾਡੀ ਕਣਕ ਤਾਂ ਕਦੇ ਪੀਲੀ ਹੋਈ ਹੋਈ ਨਹੀਂ। ਜਿਹੜੇ ਕਿਸਾਨ ਵੀਰ ਕਹਿ ਰਹੇ ਆ ਯਾਰ ਉਹ ਤਾਂ ਠੀਕ ਆ, ਸਾਡਾ ਤਾਂ ਪਾਣੀ ਵੀ ਨਹੀਂ ਭਾਰਾ ਲੱਗਿਆ, ਨਾ ਹੀ ਕੋਈ ਸਪਰੇਅ ਕੀਤੀ ਆ, ਫਿਰ ਵੀ ਸਾਡੀ ਕਣਕ ਨਾ ਪੱਕੜ ਜਿਹੀ ਹੋਈ ਖੜ੍ਹੀ ਆ, ਇਹਦਾ ਕੀ ਕਰੀਏ, ਹੁਣ ਤਾਂ ਅਸੀਂ ਯੂਰੀਆ ਵੀ ਖਤਮ ਕਰਤੀ। ਤਾਂ ਦੋਸਤੋ ਇਸ ਦਾ ਵੀ ਬਹੁਤ ਹੀ ਜ਼ਿਆਦਾ ਸੌਖਾ ਹੱਲ ਆ। ਜਿਵੇਂ ਹੀ ਧੁੱਪ ਨਿਕਲੇ ਤੁਸੀਂ 1.5-2 ਕਿਲੋ ਲੈਣੀ ਆ ਬਰੀਕ ਯੂਰੀਆ, ਨਾਲ 1 ਕਿਲੋ ਪਾਉਣੀ ਆ ਵਿੱਚ ਮੈਗਨੀਜ਼ ਸਲਫੇਟ। ਹੁਣ ਮੈਗਨੀਜ਼ ਸਲਫੇਟ ਤਾਂ ਸਾਰੇ ਕਿਸਾਨ ਵੀਰ ਜਾਣਦੇ ਆ ਨਾ, ਤੇ 100 ਗ੍ਰਾਮ ਵਿੱਚ ਐਡ ਕਰਨਾ ਚਲੇਟਡ ਲੋਹਾ। ਤਿੰਨਾਂ ਦਾ ਘੋਲ ਅਲੱਗ-ਅਲੱਗ ਕਰਕੇ ਇਕੱਠੀ ਸਪਰੇਅ ਕਰ ਦਿਓ। ਤੁਹਾਡੀ ਕਣਕ 2 ਦਿਨਾਂ ਬਾਅਦ ਹੀ ਕਾਲੇ ਨਾਗ ਵਾਂਗ ਕਾਲੀ ਹੋ ਜਾਵੇਗੀ। ਹੁਣ ਇੱਥੇ ਕਈ ਕਿਸਾਨ ਵੀਰਾਂ ਦਾ ਕਹਿਣਾ ਗਾ ਯਾਰ ਧੁੱਪ ਦਾ ਕੀ ਪਤਾ ਕਿੱਦੇ ਨਿਕਲੂਗੀ, ਓਨਾ ਟਾਈਮ ਅਸੀਂ ਕੀ ਕਰੀਏ, ਅਸੀਂ ਇੰਤਜ਼ਾਰ ਨਹੀਂ ਕਰ ਸਕਦੇ, ਸਾਡੀ ਕਣਕ ਤਾਂ ਪਾਣੀ ਨਾਲ ਦੱਬ ਗਈ ਆ, ਪਾਣੀ ਭਾਰਾ ਲੱਗ ਗਿਆ ਤੇ ਪੀਲੀ ਜਿਹੀ ਪੈ ਰਹੀ ਆ। ਤਾਂ ਦੋਸਤੋ ਤਾਂ ਵੀ ਤੁਸੀਂ ਕੁਛ ਨਹੀਂ ਕਰਨਾ, ਯੂਰੀਆ ਤਾਂ ਆਪਾਂ ਪਾਉਣੀ ਆ ਨਾ, ਬਸ ਯੂਰੀਆ ਦੇ ਨਾਲ ਆਪਾਂ 3 ਕਿਲੋ ਤਾਂ ਮਿਕਸ ਕਰਨੀ ਆ 90% ਵਾਲੀ ਪਾਊਡਰ ਟਾਈਪ ਸਲਫਰ ਤੇ ਨਾਲ 10 ਕਿਲੋ ਮੈਗਨੀਸ਼ੀਅਮ ਸਲਫੇਟ। ਇਹ 1 ਏਕੜ ਦੀ ਡੋਜ਼ ਆ, ਛਿੱਟਾ ਮਾਰ ਦਿਓ। ਯਾਦ ਰਹੇ ਦੋਸਤੋ, ਜਦੋਂ ਆਪਾਂ ਮੈਗਨੀਸ਼ੀਅਮ ਸਲਫੇਟ ਯੂਰੀਆ ਨਾਲ ਐਡ ਕਰਦੇ ਆ ਨਾ ਤੇ ਇਹ ਪਾਣੀ ਛੱਡ ਜਾਂਦਾ। ਇਸ ਕਰਕੇ ਜਿੰਨਾ ਛੇਤੀ ਹੋ ਸਕੇ, ਮੰਨ ਕੇ ਚਲੋ ਵੀ ਝੋਲੀ ਕਰ ਲਾਈ, 5-7 ਮਿੰਟਾਂ 'ਚ ਵਿਹਲੀ ਕਰਤੀ, ਇਸ ਤਰ੍ਹਾਂ ਕਰਕੇ ਤੁਸੀਂ ਮੈਗਨੀਸ਼ੀਅਮ ਸਲਫੇਟ ਨੂੰ ਯੂਰੀਆ ਨਾਲ ਮਿਕਸ ਕਰ ਸਕਦੇ ਹੋ। ਜ਼ਿਆਦਾ ਟਾਈਮ ਤੱਕ ਇਕੱਠੇ ਪਏ ਰਹੇ ਤੇ ਨੇ ਪਾਣੀ ਛੱਡ ਜਾਣਾ। ਤਾਂ ਦੋਸਤੋ ਇਸ ਨਾਲ ਵੀ ਤੁਹਾਡੀ ਕਣਕ ਇੱਕਦਮ ਚੱਲ ਪਵੇਗੀ, ਪੀਲਾਪਣ ਉਸਦਾ ਰੁਕ ਜਾਵੇਗਾ। ਅੱਜ ਦੀ ਵੀਡੀਓ ਵਿੱਚ ਇੰਨਾ ਕੁ, ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।